ਹਾਂਜੀ ਕਿਸਾਨ ਭਰਾਵੋ, ਮੱਕੀ ਦਾ ਆਚਾਰ ਪਾਉਣ ਤੋਂ ਪਹਿਲਾਂ ਵੀਡੀਓ ਧਿਆਨ ਨਾਲ ਸੁਣ ਲਓ, ਤੁਹਾਡੇ ਬਹੁਤ ਕੰਮ ਆਉਣ ਵਾਲੀ ਵੀਡੀਓ ਹੈ ਇਹ, ਤਾਂ ਕਿ ਆਚਾਰ ਪਾਉਣ ਤੋਂ ਬਾਅਦ ਆਪਣਾ ਆਚਾਰ ਬਿਲਕੁਲ ਵੀ ਖਰਾਬ ਨਾ ਹੋਵੇ। ਇਸ ਲਈ ਥੋੜ੍ਹੀ ਬਹੁਤ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਆ ਮੈਂ। ਇੱਕ ਤਾਂ ਮੱਕੀ ਦਾ ਜਦੋਂ ਆਪਾਂ ਆਚਾਰ ਪਾਉਣਾ ਗਾ, ਜਿਹੜੇ ਮੱਕੀ ਦੇ silage ਪਾਉਣ ਦੀ ਸਟੇਜ ਹੈਗੀ, ਮੰਨ ਕੇ ਚੱਲੋ ਵੀ ਮੱਕੀ ਦਾ ਜਿਹੜਾ ਛੱਲੀ ਵਿੱਚ ਦਾਣਾ ਗਾ, ਉਹ ਨਾ ਤਾਂ ਉਹਦੇ ਵਿੱਚ ਦੁੱਧ ਹੋਵੇ ਮੰਨ ਕੇ ਚੱਲੋ, ਅਤੇ ਨਾ ਬਾਹਲਾ ਸੁੱਕਿਆ ਹੋਵੇ, ਵੀ ਆਪਾਂ ਜਦੋਂ ਹੱਥ ਨਾਲ ਦੱਬਦੇ ਹਾਂ ਦਾਣਾ ਅਤੇ ਫੁੱਟੇ ਵਿੱਚੋਂ ਦੁੱਧ ਨਾ ਨਿਕਲੇ, ਥੋੜ੍ਹਾ ਬਹੁਤਾ ਜਿਵੇਂ ਪਾਊਡਰ ਟਾਈਪ ਜਿਹਾ ਹੁੰਦਾ ਹੈਗਾ, ਉਸ ਹਿਸਾਬ ਨਾਲ ਨਿਕਲੇ, ਉਦੋਂ ਮਤਲਬ ਜਿਹੜਾ ਆਚਾਰ ਪਾਉਣ ਦੀ ਸਟੇਜ ਸਹੀ ਹੁੰਦੀ ਆ। ਇੱਕ ਅਖੀਰਲੇ ਦਿਨਾਂ 'ਚ ਆਪਾਂ ਕੀ ਕਰਦੇ ਹਾਂ ਵੀ ਜ਼ਿਆਦਾ ਸੋਕਾ ਲਵਾ ਦਿੰਦੇ ਹਾਂ, ਪਾਣੀ ਨਹੀਂ ਲਵਾਉਂਦੇ, ਅਤੇ ਜਿਹੜਾ ਵਿੱਚੋਂ ਟਾਂਡਾ ਨਾ ਥੋਥਾ ਹੋ ਜਾਂਦਾ ਹੈਗਾ, ਜਿਹਦੇ ਕਰਕੇ ਜਦੋਂ ਆਪਾਂ ਆਚਾਰ ਪਾਉਂਦੇ ਹੈਗੇ, ਪਿੱਟ ਦੇ ਵਿੱਚ ਆਚਾਰ ਲਤੜਦੇ ਹੈਗੇ ਅਤੇ ਉਹ ਜੰਪ ਕਰਦਾ ਰਹਿੰਦਾ ਹੈਗਾ, ਉਹ ਚੰਗੀ ਤਰ੍ਹਾਂ ਆਚਾਰ ਲਤੜਿਆ ਨਹੀਂ ਜਾਂਦਾ, ਜਿਹਦੇ ਕਰਕੇ ਉਹਦੇ ਵਿੱਚ ਹਵਾ ਰਹਿ ਜਾਂਦੀ ਆ ਅਤੇ ਤਾਂ ਵੀ ਉੱਲੀ ਪੈਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈਗਾ। ਅਤੇ ਇੱਕ ਜਿਹੜਾ ਆਪਾਂ ਪਿੱਟ ਬਣਾਉਂਦੇ ਹੁੰਦੇ ਹੈਗੇ ਆਚਾਰ ਪਾਉਣ ਵਾਲਾ, ਉਹਦੇ ਵਿੱਚੋਂ ਮੀਂਹ ਦਾ ਪਾਣੀ ਬਾਹਰ ਨਿਕਲਦਾ ਹੋਵੇ ਅਤੇ ਆਸੇ ਪਾਸੇ ਜਿਵੇਂ ਆਪਾਂ ਕਈ ਵਾਰ ਵਾਹਣ ਦੇ ਨਾਲ ਪਾ ਦਿੰਦੇ ਹਾਂ ਵੀ ਜਿਵੇਂ ਝੋਨੇ ਵਾਲਾ ਪਾਣੀ ਜਾਂ ਨਾਲ ਮਾੜਾ ਮੋਟਾ ਖੜ੍ਹਾ ਰਹਿੰਦਾ ਹੈਗਾ ਸਾਈਡ 'ਤੇ ਵੱਟ ਦੇ ਨਾਲ, ਉਹਦੇ ਨਾਲ ਵੀ ਸਲਾਬ ਜਿਹੜੀ ਚੜ੍ਹ ਕੇ ਉੱਲੀ ਪੈਂਦੀ ਆ ਸਾਈਡਾਂ 'ਤੇ। ਅਤੇ ਇੱਕ ਜਦੋਂ ਆਪਾਂ ਜਿਹੜਾ ਪਿੱਟ ਬਣਾਉਣਾ ਗਾ, ਆਪਾਂ ਆਪਦੇ ਪਸ਼ੂਆਂ ਦੇ ਹਿਸਾਬ ਨਾਲ ਬਣਾਉਣਾ ਗਾ ਵੀ ਆਪਾਂ ਨੂੰ ਇੱਕ ਵਾਰੀ ਤੋਂ ਲੈ ਕੇ ਆਪਾਂ ਵੀ 4-4, 5-5 ਇੰਚ ਆਚਾਰ, ਆਪਾਂ 3-3, 4-4 ਇੰਚ ਆਚਾਰ ਲਗਭਗ ਪੱਟ ਸਕੀਏ। ਜਿਹੜਾ ਪਿੱਟ ਤੋਂ ਆਪਾਂ ਵੀ ਬਾਹਲਾ ਚੌੜਾ ਬਣਾ ਲੈਂਦੇ, ਕਈ ਵਾਰ ਉੱਚਾ ਘੱਟ ਬਣਾਉਂਦੇ ਹੈਗੇ, ਅਤੇ ਆਪਣੇ ਤੋਂ ਲੈ ਕੇ ਧੁਰ ਤੋਂ ਲੈ ਕੇ ਧੁਰ ਤੱਕ ਆਪਣੇ ਤੋਂ ਆਚਾਰ ਜਿਵੇਂ ਮੂਹਰੋਂ ਆਪਾਂ ਸ਼ੁਰੂ ਕਰ ਲਿਆ, ਉਹ ਆਪਣੇ ਤੋਂ ਪੱਟਿਆ ਨਹੀਂ ਜਾਂਦਾ। ਅਤੇ ਫਿਰ ਆਪਾਂ ਅੱਧਾ ਅੱਧਾ ਛੱਡ ਦਿੰਦੇ ਹਾਂ, ਅੱਧ ਵਿੱਚ ਅੱਧਾ ਛੱਡ ਦਿੰਦੇ ਹੈਗੇ, ਅਤੇ ਇੱਕ ਵਾਰੀ 'ਚ ਮੰਨ ਕੇ ਚੱਲੋ ਵੀ 3-3, 4-4 ਇੰਚ ਜਿਹੜਾ ਆਪਣਾ ਆਚਾਰ ਆ ਇੱਕ ਵਾਰੀ ਪੱਟਿਆ ਜਾਵੇ ਸਹੀ ਤਰੀਕੇ ਨਾਲ। ਅਤੇ ਇਹ ਚੀਜ਼ਾਂ ਹੈਗੀਆਂ ਆਚਾਰ ਪਾਉਣ ਤੋਂ ਪਹਿਲਾਂ ਆਪਣੇ ਧਿਆਨ ਰੱਖਣ ਯੋਗ ਗੱਲਾਂ। ਮੰਨ ਕੇ ਚੱਲੋ ਜਿਹੜਾ ਆਹ ਆਚਾਰ ਪੱਟਣ ਵਾਲੀ ਹੈਗੀ, ਇਹਦਾ ਆਚਾਰ ਪਾਉਣ ਤੋਂ ਬਾਅਦ ਦੀ ਗੱਲ ਆ, ਫਿਰ ਧਿਆਨ ਪਹਿਲਾਂ ਹੀ ਰੱਖਣਾ ਇਹਦਾ ਵੀ ਜਿਹੜਾ ਆਪਾਂ ਆਚਾਰ ਵੀ ਚੌੜਾ ਟੋਏ ਦੀ ਜਿਹੜੀ ਆਪਣੇ ਪਿੱਟ ਦੀ ਚੌੜਾਈ ਹੈਗੀ, ਉਹ ਆਪਾਂ ਘੱਟ ਰੱਖਣੀ ਆ ਨਾ, ਉਚਾਈ ਵੱਧ ਰੱਖ ਸਕਦੇ ਹੈਗੇ। ਅਤੇ ਨਾਲ ਤਾਂ ਆਪਣਾ ਥਾਂ ਦੀ ਬਚਤ ਹੋਊਗੀ, ਨਾਲੇ ਆਚਾਰ ਦੀ ਲਤੜਾਈ ਸਹੀ ਹੋਊਗੀ। ਇੱਕ ਜਿਵੇਂ ਜਿਵੇਂ ਆਪਾਂ ਟਰਾਲੀ ਲਾਹੀ ਜਾਂਦੇ, ਨਾਲ ਦੀ ਨਾਲ ਲਤੜਾਈ ਸ਼ੁਰੂ ਕਰ ਦਈਏ। ਕਈ ਵਾਰ ਆਪਾਂ ਐਂ ਹੁੰਦਾ ਵੀ ਇਕੱਠਾ ਆਚਾਰ ਲਾਹ ਕੇ ਲਤੜ ਦਾਂਗੇ, ਹੈ ਨਾ, ਕਈ ਵਾਰ ਸਾਧਨਾਂ ਦੀ ਕਮੀ ਹੁੰਦੀ ਹੈ ਜਾਂ ਬੰਦਿਆਂ ਦੀ ਕਮੀ ਹੁੰਦੀ ਹੈਗੀ, ਅਤੇ ਆਪਾਂ ਨਾਲ ਦੀ ਨਾਲ ਹੀ ਆਚਾਰ ਦੀ ਲਤੜਾਈ ਕਰੀ ਜਾਣੀ ਹੈਗੀ। ਅਤੇ ਹੋ ਸਕੇ ਤਾਂ ਵਿੱਚੋਂ ਜਿਵੇਂ ਕਈ ਵਾਰ ਮੀਂਹ ਮੂੰਹ ਪੈਣ ਲੱਗ ਜਾਂਦਾ, ਟਾਇਰ ਟੂਰ ਆਪਾਂ ਟਰੈਕਟਰ ਥੱਲੇ ਲਾਹ ਲਿਆ, ਟਾਇਰ ਲਿਬੜੇ ਫੇਰ ਚੜ੍ਹਾ ਲਏ ਵਿੱਚ ਨਾਲ ਗਾਰਾ ਲਾ ਕੇ, ਹੈ ਨਾ, ਉਹ ਚੀਜ਼ਾਂ ਨਾ ਹੋਣ। ਉਹ ਚੀਜ਼ਾਂ ਬਹੁਤ ਦਿੱਕਤ ਦਿੰਦੀਆਂ ਐਂਡ 'ਤੇ ਜਾ ਕੇ, ਅਖੀਰ 'ਤੇ ਜਦੋਂ ਆਪਾਂ ਆਚਾਰ ਪੱਟਣਾ ਹੁੰਦਾ ਹੈਗਾ, ਪਸ਼ੂਆਂ ਨੂੰ ਪਾਉਣਾ ਹੁੰਦਾ ਹੈਗਾ। ਅਤੇ ਇਹ ਚੀਜ਼ਾਂ ਦਾ ਆਪਾਂ ਨੂੰ ਮੇਨ ਧਿਆਨ ਰੱਖਣ ਯੋਗ ਗੱਲਾਂ ਹੈਗੀਆਂ। ਅਤੇ ਬਾਕੀ ਜਿਵੇਂ ਪਿੱਟ ਬਣਾਵਾਂਗੇ ਹੁਣ ਅਸੀਂ, ਅਤੇ ਤੁਹਾਨੂੰ ਉਹਦੀ ਅੱਗੇ ਵੀਡੀਓ ਪਾਵਾਂਗੇ, ਅਤੇ ਵੱਧ ਤੋਂ ਵੱਧ ਭਰਾਵਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।